ਬਾਪੂ, ਜਿਹੜੇ ਇੱਕ ਆਹ ਤੇਲ ਰੱਖਿਆ ਹੋਇਆ, ਮਤਲਬ ਇਹ ਕਾਹਦੇ ਲਈ ਆ?
ਇਹ ਜਾੜਾਂ ਲਈ ਆ।
ਅੱਛਾ।
ਇਹ ਜਾੜਾਂ।
ਜਾੜਾਂ ਲਈ ਆ, ਠੀਕ ਹੈ, ਠੀਕ।
ਜੋੜਾਂ ਲਈ ਉਹ ਦੂਆ।
ਬਾਪੂ ਜੀ, ਜਿਹੜੀ ਆ ਡਰਾਇਰ ਰੱਖੀ ਆ, ਲੋਕ ਤਾਂ ਬਾਲ ਸੁਕਾਉਂਦੇ ਨੇ, ਤੁਸੀਂ ਲੋਕਾਂ ਦੇ ਬਾਲ ਸੁਕਾਉਂਦੇ ਹੋ ਫਿਰ ਤਾਂ ਰੱਖੀ ਹੈ?
ਬਾਲ ਨਹੀਂ ਸੁਕਾਉਂਦਾ ਮੈਂ ਬਈ, ਮੈਂ ਤਾਂ ਮਾਸ ਨੂੰ ਗਰਮ ਕਰਦਾ, ਜਿਹੜੀ ਚਰਬੀ ਫਿਰੀ ਹੋਈ ਨਾ ਡਿਸਕ ਦੇ ਉੱਪਰ, ਜਾਂ ਗੋਡਿਆਂ 'ਚ ਚਰਬੀ ਅੜੀ ਵੀ ਆ, ਉਹਨੂੰ ਗਰਮ ਕਰਕੇ ਗੋਡੇ ਨੂੰ ਮੈਂ ਜੋੜ ਨੂੰ ਫੇਰ ਚੜਾਉਣਾ ਇਹਦੇ ਗੱਲ। ਡਿਸਕ ਪਹਿਲੇ ਫੁੱਕ ਠੀਕ ਆ ਜਾਂਦੀ ਆ, ਤੁਰ ਪੈਂਦੀ ਆ ਡਿਸਕ, ਨਹੀਂ ਚੱਲਦੀ ਨਹੀਂ ਹੈਗੀ। ਜੇ ਜਾਮ 15-20 ਸਾਲ ਦੀ ਵਾਲੇ ਦੇ ਕਰੀਬ ਆ, ਉਹ ਜੇ ਜਾਮ ਹੋਈ ਪਈ ਆ, ਫਿਰ ਇਹ ਗਰਮ ਕਰਕੇ ਨਾ ਖੂਨ ਨੂੰ ਚਾਲੂ ਕਰਦੇ ਆ, ਫਿਰ ਛੇਤੀ ਠੀਕ ਹੋ ਜਾਂਦੀ ਆ।
ਠੀਕ ਆ।
ਹਾਂ, ਤਾਂ ਰੱਖੀ ਪਈ ਆ ਮੇਰੀ।
ਠੀਕ ਹੈ ਜੀ। ਹਾਂ। ਬਾਪੂ ਜੀ, ਇੱਕ ਸਾਡੇ ਹਨਾ ਲੋਕਾਂ ਨੂੰ ਦੱਸ ਦਿਓ, ਕਿਤੇ ਉਹ ਆਪ ਹੀ ਨਾ ਇਹ ਕਰਨ ਲੱਗ ਜਾਣ ਵੀ ਚਲੋ ਚੱਕੀਏ ਇਹਨੂੰ ਵਰਤ।
ਹਰੇਕ ਦੇ ਵੱਸ ਦਾ ਰੋਗ ਨਹੀਂ ਇਹ ਵੀ, ਚੱਕ ਨਹੀਂ ਸਕਦਾ ਬੰਦਾ। ਇਹਦਾ ਮੈਨੂੰ ਪਤਾ ਨਾ, ਮੈਂ ਚੱਕ ਸਕਦਾ।
ਠੀਕ ਹੈ ਜੀ।
ਬਾਹਲੇ ਮੇਰੇ ਨਾਲ ਹੈਗੇ ਨਾ ਬੰਦੇ, ਕਦੋਂ ਉਹਨਾਂ ਨੂੰ ਐਂਦੇ ਵੀ ਜੇ ਟੇਢੀ ਹੋਈ ਵੀ ਆ ਡਿਸਕ, ਇੱਕ ਪਾਸਾ ਚੜਿਆ ਹੋਇਆ ਇੱਕ, ਉਹ ਚੱਕ ਨਹੀਂ ਸਕਦੇ ਇਹਨੂੰ। ਮੈਂ ਤਾਂ ਉਹਨੂੰ ਚੱਕ ਕਰ ਲੈਂਦਾ ਕਾਬੂ ਇੱਕ ਪਾਸੇ ਨੂੰ ਵੀ ਟੇਢੀ ਹੋ ਜਾਂਦੀ ਹੈ ਜਦ। ਬਾਹਲੇ ਨੂੰ ਪਤਾ ਨਹੀਂ ਵੀ ਆ ਕਿਵੇਂ ਹੁੰਦੀ ਹੈ ਟੇਢੀ। ਟੇਢੀ ਹੋਣੀ ਮੈਂ ਇੱਕ ਪਾਸਾ ਚੱਕ ਦਿੰਦਾ, ਉਹ ਇੱਕ ਸੈੱਟ ਹੋ ਜਾਣਾ ਜਾ ਕੇ। ਨਹੀਂ ਤਾਂ ਜਾਮ ਖਬਰਾਂ ਕਿੰਨੇ ਦਿਨਾਂ ਦੀ, ਕਈ ਸਾਲਾਂ ਦੀ ਹੁੰਦੀ ਹੈ, ਜਾਮ ਹੋਈ ਪਈ ਆ, ਉੱਤੇ ਮਾਸ ਫਿਰ ਗਿਆ, ਉਹ ਇਹਦੇ ਨਾਲ ਢਾਲਦਾ ਫਿਰ ਖੂਨ ਨੂੰ।
ਬਾਪੂ ਜੀ, ਇੱਕ ਇਹ ਜਿਵੇਂ ਨਾਰਮਲ ਦੇਖਣ ਨੂੰ ਲੱਗ ਰਿਹਾ, ਨਾਰਮਲ ਤੇਲ ਜੇ ਪਾਊਡਰ ਨੇ, ਫਿਰ ਤੁਹਾਡੇ ਕੋਲ ਹੀ ਕਿਉਂ ਆਉਂਦੇ ਨੇ? ਕਿਉਂਕਿ ਅੱਜ ਕੱਲ੍ਹ ਤਾਂ ਡਾਕਟਰ ਬਹੁਤ ਮੰਨੇ ਪਰਮੰਨੇ ਨੇ ਹਨਾ, ਵੀ ਉਹਨਾਂ ਦੀ ਦਵਾਈਆਂ ਨਾਲ ਫਿਰ ਤੁਹਾਡੇ ਕੋਲ ਕਿਉਂ ਹੀ ਆਉਂਦੇ ਨੇ?
ਜਿਨ੍ਹਾਂ ਨੂੰ ਪਤਾ ਦੇਸੀ ਦਵਾਈ ਦਾ, ਉਹਨਾਂ ਨੂੰ ਪਤਾ ਵੀ ਇਹ ਕੰਮ ਕਰਦੀ ਆ। ਬਵਾਸੀਰ ਨੂੰ ਕਦੇ ਵੀ ਅੰਗਰੇਜ਼ੀ ਦਵਾਈ ਨਹੀਂ ਕਾਮਯਾਬ ਕਰੂਗੀ, ਜਿੰਨੀ ਮਰਜ਼ੀ ਖਾਈ ਜਾਵੇ।
ਅੱਛਾ ਜੀ।
ਹਾਂ, ਇਹਨੂੰ ਕਰੂਗੀ ਦੇਸੀ ਦਵਾਈ।
ਠੀਕ ਹੈ ਜੀ।
ਮੇਰੇ ਕੋਲ ਖਾ ਖਾ ਕੇ ਆਉਂਦੇ ਨਾ ਬੰਦੇ ਵੀ ਸਾਨੂੰ ਅੰਗਰੇਜ਼ੀ ਦਵਾਈ ਨੇ ਕੱਖ ਨਹੀਂ ਕਰਿਆ ਹੈਗਾ, ਇਹ ਦਵਾਈਆਂ ਨਾਲ ਠੀਕ ਕਰਦੇ ਨੇ ਸਾਨੂੰ ਦੇਸੀ। ਦੇਸੀ ਦਵਾਈ ਨਹੀਂ ਛੱਡਦੇ ਕਿ ਬਵਾਸੀਰ ਨੂੰ। ਹਾਂ, ਤਾਂ ਹੀ ਮੈਂ ਧੁੱਲ ਜਾਂਦੇ ਨੇ।
ਬਵਾਸੀਰ ਮਤਲਬ ਕਿਹੜੀਆਂ ਗੱਲਾਂ ਕਰਕੇ ਹੁੰਦਾ ਜੀ?
ਇਹ ਗਰਮੀ ਦੀ ਮਾਰ ਨਾਲ ਹੋ ਜਾਂਦਾ।
ਠੀਕ ਹੈ।
ਹੋਰ ਮੰਨ ਲਾ ਮਿਰਚ ਮੁਰਚ ਜ਼ਿਆਦਾ ਖਾਂਦਾ, ਜਿਹੜੀ ਲਾਲ ਮਿਰਚ ਨਾ ਆਪਾਂ ਪਾਉਂਦੇ ਆ ਸਬਜ਼ੀ, ਇਹ ਪਾਉਣੀ ਚਾਹੀਦੀ ਜ਼ਿਆਦਾ ਗਰਮੀ ਦੇ ਵਿੱਚ। ਸਿਆਲ ਤਾਂ ਬੇਸ਼ੱਕ ਪਾਈਏ, ਨਹੀਂ ਹਰੀ ਮਿਰਚ ਵਰਤੀ ਜਾਓ, ਫੇਰ ਨਹੀਂ ਕੋਈ ਨੁਕਸਾਨ ਕਰਦੀ ਹੈਗੀ।
ਠੀਕ ਹੈ।
ਹਾਂ, ਜਾਂ ਗਰਮੀ ਅੰਦਰ ਪੈਦਾ ਹੋ ਜਾਂਦੀ ਆ, ਬਾ ਫਿਰ ਇਹ ਬਵਾਸੀਰ ਖੂਨ ਚੱਲਣ ਲੱਗ, ਲੈਟਰ ਦੇ ਰਾਹ ਆਉਣ ਲੱਗ ਜਾਂਦਾ। ਮੌਕੇ ਹੁੰਦੇ ਟੇਟੇ ਟੇਟੇ ਜਾਂ ਮਾਸ ਬਾਹਰ ਆ ਗਿਆ, ਉਹ ਬਹੁਤ ਔਖਾ ਕਰਦਾ।
ਠੀਕ ਹੈ।
ਹਾਂ, ਉਹਨੂੰ ਵੀ, ਮਾਸ ਨੂੰ ਵੀ ਮੈਂ ਸੈੱਟ ਕਰ ਦਿੰਦਾ। ਹਾਂ, ਪੰਜ ਚਾਰ ਦਿਨ ਦਵਾਈ ਖਾਧੀ, ਮਾਸ ਨਹੀਂ ਬਾਹਰ ਆਉਂਦਾ ਹੈਗਾ। ਮੈਂ ਬਹੁਤ ਕੇਸ ਆਉਂਦੇ ਨੇ ਮੇਰੇ ਕੋਲ ਇਹੋ ਜਿਹੇ।
ਅੱਛਾ ਜੀ।
ਹਾਂ ਹਾਂ, ਮਾਸ ਬਾਹਰ ਨਹੀਂ ਰਹੂਗਾ।
ਠੀਕ ਹੈ।
ਹਾਂ ਹਾਂ।
ਤੁਹਾਡੇ ਤਾਂ ਨਹੀਂ ਬਾਪੂ ਜੀ, ਦੂਜਿਆਂ ਦੇ ਗਿੱਟੇ ਗੋਡੇ ਠੀਕ ਕਰਦੇ ਕਰਦੇ ਤੁਹਾਡੇ ਤਾਂ ਨਹੀਂ ਦੁਖਦਾ ਹੈਗਾ ਕੁਛ?
ਨਾ ਨਾ, ਮੈਂ ਠੀਕ ਆ ਮੇਰੇ ਗੋਡੇ, ਮੈਂ ਤਾਂ ਹੀ ਤਾਂ ਫਿਰਦਾ।
ਅੱਛਾ ਜੀ।
ਹਾਂ, ਜੇ ਇਹੋ ਜਿਹੀ ਗੱਲਬਾਤ ਹੁੰਦੀ ਆ, ਹੱਥ ਨੇ ਮਲ ਕੇ ਪੈ ਜਾਣਾ ਗੋਡਿਆਂ ਨੂੰ, ਤੜਕੇ ਨੂੰ ਟੱਲੀ ਵਰਗਾ ਹੁੰਦਾ ਸਰੀਰ।
ਅੱਛਾ ਜੀ।
ਹਾਂ, ਕੋਈ ਗੋਡਾ ਨਹੀਂ ਦੁਖੂਗਾ।
ਠੀਕ ਹੈ।
ਹਾਂ, ਆਹ ਫਰਕ ਆ।
ਠੀਕ ਹੈ, ਠੀਕ ਹੈ।
ਨਾ ਹੁਣ ਤਾਂ ਕਿਤੇ, ਹੁਣ ਤਾਂ ਗਰਮੀ ਆ ਗਈ, ਜਿਹੜਾ ਮਾੜਾ ਮੋਟਾ ਦਰਦ ਉਹ ਵੀ ਖਤਮ ਹੋ ਜਾਊਗਾ।
ਠੀਕ ਹੈ।
ਮੇਰਾ ਤੀਏ ਚੌਥੇ ਦਿਨ ਦਾ ਮਲਣ ਦਾ ਕੰਮ ਆ, ਮੈਂ ਗੋਡਿਆਂ ਨੂੰ ਮਲ ਦਿੰਦਾ।
ਠੀਕ ਹੈ ਜੀ।
ਫਿਰ ਮੈਂ ਕਾਲੀ ਮਿਰਚ ਹਰ ਟਾਈਮ 12 ਮਹੀਨੇ 30 ਦਿਨ ਖਾ ਰਿਹਾ।
ਅੱਛੀ, ਕਾਲੀ ਮਿਰਚ।
ਕਾਲੀ ਮਿਰਚ, ਬਦਾਮ, ਸੌਂਫ।
ਠੀਕ ਹੈ।
ਇਹ ਮੈਨੂੰ ਦਰਦ ਨਹੀਂ ਹੋਣ ਦਿੰਦੀ, ਬੈ ਨੂੰ ਜਿਹੜੀ ਖਤਮ ਕਰੀ ਜਾਂਦੀ ਹੈ, ਬੈ ਖਰਾਬ ਕਰਦੀ ਆਪਣੇ ਜੋੜਾਂ ਨੂੰ। ਜਿੰਨੇ ਵੀ ਆਉਂਦੇ ਨੇ ਸਾਰੇ ਬੈ ਦੇ ਪੱਟੇ ਵੀ ਨੇ। ਮੇਰਾ ਇੱਥੇ ਡਾਕਟਰ ਦਾ ਕਰਾਉਣੀ ਪਿੰਡ ਨੰਦ ਲਾਲ, ਉਹਦਾ ਸਾਰੀ ਕਹਿੰਦਾ, ਅਸੀਂ ਡਾਕਟਰ ਕਹਿੰਦੇ ਵੀ ਜ਼ਰੂਰੀ ਹੈ। ਕਹਿੰਦਾ ਤੂੰ ਕਾਲੀ ਮਿਰਚ ਖਾਈ ਜਾ। ਮੈਂ ਕਿਹਾ ਜੀ ਮੈਂ ਪਹਿਲਾਂ ਦੀ ਖਾ ਰਿਹਾ। ਕਹਿੰਦੇ ਇਹ ਚੀਜ਼ਾਂ ਰਲਾ ਲੈ ਇਹ ਚ, ਜੇ ਦਹੀਂ ਲੱਸੀ ਬਿਨਾਂ ਕਾਲਾ ਨੂਨ ਪਾ ਲਾ, ਕਹਿੰਦਾ ਤੈਨੂੰ ਬੈ ਨਹੀਂ ਹੋਊਗੀ ਕਹਿੰਦਾ।
ਇਹ ਬੈ ਖਰਾ ਅਸੀਂ ਕਹਿੰਦਾ ਯੂਰੀਆ ਕਹਿ ਦਿੰਦੇ ਹਾਂ। ਤਾਂ ਹੀ ਇਹ ਗੋਡੇ ਤੋੜਨ ਲੋਕਾਂ ਦੇ।
ਬਾਪੂ, ਜਿਵੇਂ ਹੁਣ ਤੁਸੀਂ ਕੱਲੀ ਕੱਲੀ ਗੱਲ ਦੱਸ ਰਹੇ ਹੋ ਵੀ ਆਹ ਚੀਜ਼ ਖਾਣੀ ਚਾਹੀਦੀ ਹੈ, ਇਹ ਨਹੀਂ ਖਾਣੀ ਚਾਹੀਦੀ, ਫਿਰ ਡਾਕਟਰ ਕਿਉਂ ਨਹੀਂ ਦੱਸਦੇ ਹੈਗੇ?
ਡਾਕਟਰ ਦੇ ਪੈਸੇ ਨਹੀਂ ਬਣਦੇ ਫਿਰ। ਜੇ ਆਪਾਂ ਨਾ ਨਾ ਉਹ ਦੱਸਣ ਤਾਂ ਫਿਰ ਉਹਦੇ ਕੋਲ ਜਾਵਾਂ ਕਿੱਥੇ ਅਸੀਂ? ਅਸੀਂ ਕਹਿੰਦੇ ਬੈ ਤੇ ਬਚੋ ਤੁਸੀਂ ਭਾਈ, ਆਹ ਕੰਮ ਕਰੀ ਜਾਓ। ਜਿੰਨਾ ਮਰਜ਼ੀ ਮਟੇਪਾ ਹੋਵੇ, ਜੇ ਤੂੰ ਘੱਟੋ ਘੱਟ 2-4 ਮਹੀਨੇ ਖਾ ਲਓ, ਅੱਧੋ ਅੱਧਾ ਫਰਕ ਪੈ ਜਾਊਗਾ।